ਪੂਰੀ ਧਰਤੀ ਦੇ, ਪੂਰੇ ਸੰਸਾਰ ਦੇ ਚਾਰੇ ਕੋਨੇ ਸਾਗਰ, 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 ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾ ਦਿੱਤੀ ਪੰਜਾਬੀਆਂ ਨੇ। ਮੈਂ ਗਲੀਆਂ ਦਾ ਰੂੜਾ ਕੂੜਾ ਮਹਿਲ ਚੜ੍ਹਾਇਆ ਸਾਈਆਂ। ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਮੈਂ ਹਜ਼ਾਰ ਜਨਮ ਲੈ ਕੇ ਵੀ ਪੰਜਾਬੀਅਤ ਦਾ, ਪੰਜਾਬੀਆਂ ਦਾ ਦੇਣ ਨਹੀਂ ਦੇ ਸਕਦਾ। ਮੇਰਾ ਰੋਮ ਰੋਮ ਤੁਹਾਡਾ ਕਰਜ਼ਾਈ ਹੈ, ਮੇਰਾ ਵਾਲ ਵਾਲ ਤੁਹਾਡਾ ਕਰਜ਼ਾਈ ਹੈ। ਤੇ ਆਹ ਹੁਣ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੰਨਾ
ਦੋਸਤੋ, ਜਿਵੇਂ ਕਿ ਤੁਸੀਂ ਪਿਛਲੇ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਸਾਗਰ ਸਾਹਿਬ ਲੋਕਾਂ ਦਾ ਧੰਨਵਾਦ ਕਰ ਰਹੇ ਹਨ ਕਿ ਸਾਗਰ ਦੀ ਵਹੁਟੀ ਵਾਲੇ ਗੀਤ ਨੂੰ ਟ੍ਰੈਂਡਿੰਗ ਵਿੱਚ ਲਿਆਉਣ ਲਈ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਗਾਣਾ ਪੂਰੇ 20 ਸਾਲ ਬਾਅਦ ਟ੍ਰੈਂਡਿੰਗ ਦੇ ਵਿੱਚ ਆਇਆ ਹੈ। ਤੇ ਹਾਲ ਹੀ ਵਿੱਚ ਇਸ ਗਾਣੇ ਉੱਪਰ ਨਿਮਰਤ ਖਹਿਰਾ ਨੇ ਵੀ ਰੀਲ ਬਣਾਈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਬਹੁਤ ਹੀ ਵੱਡੀਆਂ ਵੱਡੀਆਂ ਹਸਤੀਆਂ ਨੇ ਇਸ ਗਾਣੇ ਉੱਪਰ ਰੀਲ ਬਣਾਈ ਤੇ ਗਾਣੇ ਨੂੰ ਟ੍ਰੈਂਡਿੰਗ ਵਿੱਚ ਲਿਆ ਦਿੱਤਾ। ਗਾਣਾ ਅੱਜ ਤੋਂ 20 ਸਾਲ ਬਾਅਦ ਟ੍ਰੈਂਡਿੰਗ ਵਿੱਚ ਆਇਆ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਦੋਸਤੋ। ਤੇ ਅਸੀਂ ਤੁਹਾਡੇ ਤੋਂ ਤੁਹਾਡੀ ਰਾਏ ਜਾਣਦੇ ਹਾਂ ਕਿ ਸਾਗਰ ਦੀ ਵਹੁਟੀ ਇੰਡੀਕਾ ਚਲਾ ਲੈਂਦੀ ਹੈ ਤੇ ਤੁਹਾਡੀ ਵਹੁਟੀ ਨੂੰ ਕਿਹੜਾ ਵਾਹਨ ਚਲਾਉਣਾ ਆਉਂਦਾ ਹੈ। ਇਸ ਗਾਣੇ ਨੂੰ ਆਲ ਵਰਲਡ ਵਿੱਚ ਟ੍ਰੈਂਡਿੰਗ ਵਿੱਚ ਲਿਆਉਣ ਦੇ ਲਈ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਜਰੂਰ ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ।